ਐਸੀ ਕੋਈ ਜੌਬ ਕੋਈ ਐਸੀ ਨੌਕਰੀ ਨਹੀਂ ਹੈ ਜਿੱਥੇ ਕੋ ਬੰਦਾ ਸਰੀਰ ਕਰਕੇ ਪਹੁੰਚ ਜਾਏ ਤੇ ਉਹਦੀ ਹਾਜ਼ਰੀ ਨਾ ਲੱਗੇ ਅੱਜ ਕੱਲ ਤੇ ਪੰਚ ਲਾਉਣਾ ਪੈਂਦਾ ਜਾਂ ਮੜ ਜਾਂ ਜਾ ਕੇ ਤੁਸੀਂ ਗੁੱਠਾ ਲਾਓ ਤੁਹਾਡੀ ਹਾਜ਼ਰੀ ਲੱਗ ਜਾਂਦੀ ਹੈ ਕਿਉਂਕਿ ਉੱਥੇ ਫਿੰਗਰ ਸਿਸਟਮ ਹੈ ਸਰੀਰ ਕਰਕੇ ਪਹੁੰਚ ਜਾਏ ਫਿਜ਼ੀਕਲੀ ਕਰਕੇ ਚਲਾ ਜਾਏ ਉਹਦੀ ਹਾਜ਼ਰੀ ਨਾ ਲੱਗੇ ਕੋਈ ਜੌਬ ਨਹੀਂ ਹੈ ਪਰ ਇੱਕ ਗੁਰੂ ਨਾਨਕ ਦੇ ਘਰ ਦੀ ਚਤਰੀ ਹੈ ਇੱਥੇ ਸਰੀਰ ਕਰਕੇ ਹਾਜ਼ਰ ਨੂੰ ਵੀ ਗੁਰੂ ਕਈ ਵਾਰ ਕਹਿ ਦਿੰਦਾ ਗੈਰ ਹਾਜ਼ਰ ਕਿਉਂ ਭੈ ਤੇਰੀ ਸੁਰਤ ਤਾਂ ਇੱਥੇ ਹਾਜ਼ਰ ਹੀ ਨਹੀਂ ਸੁਰਤ ਹਾਜ਼ਰ ਨਹੀਂ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਪੰਡਤ ਹਰਦੀਾਲ ਜਦੋਂ ਬਹੁਤ ਬਿਰਧ ਹੋ ਗਏ ਤਾਂ ਉਦੋਂ ਮਹਾਰਾਜ ਚਰਨਾ ਚਾਹਿਆ ਉਹਨੂੰ ਪਤਾ ਲੱਗਾ ਮਹਾਰਾਜ ਉਦਾਸੀ ਕਰਕੇ ਤਲਵੰਡੀ ਵਾਪਸ ਆਏ ਨੇ ਰਾਏ ਬੁਲਾਰ ਵੀ ਦਰਸ਼ਨ ਕਰ ਗਿਆ ਮੈਂ ਵੀ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਾਂ ਵਿਰਧ ਸਰੀਰ ਪੰਡਤ ਹਰਦੇਵਾਲ ਦੀਆਂ ਦਾ ਜਿਹੜਾ ਕਦੇ ਗੁਰੂ ਨਾਨਕ ਸਾਹਿਬ ਨੂੰ ਜੰਜੂ ਪਾਉਣ ਆਉਂਦਾ ਹੈ ਪਾਤਸ਼ਾਹ ਤੋਂ ਉਪਦੇਸ਼ ਲੈ ਕੇ ਜਾਂਦਾ ਹੈ ਅੱਜ ਉਹ ਵਿਰਧ ਹੋ ਗਿਆ ਹੈ ਇਤਿਹਾਸ ਕਹਿੰਦਾ ਹੈ 65-70 ਸਾਲ ਦੀ ਉਮਰ ਹੈ ਬੜੀ ਮੁਸ਼ਕਲ ਨਾਲ ਤੁਰ ਕੇ ਗੁਰੂ ਨਾਨਕ ਸਾਹਿਬ ਦੇ ਘਰ ਪਹੁੰਚਿਆ ਖੁੱਲਾ ਵੇੜਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵੇਰੀ ਦਾ ਦਰਖਤ ਹੈ ਮੰਝੀਆਂ ਡਈਆਂ ਹੋਈਆਂ ਨੇ ਵੱਡੇ ਦਰਵਾਜ਼ੇ ਵਿੱਚ ਖਲੋਕੇ ਆਵਾਜ਼ ਮਾਰੀ ਮਹਿਤਾ ਕਾਲੂ ਘਰੇ ਯੋ ਮਤ ਤ੍ਰਿਪਤਾ ਬੀੜੇ ਵਿੱਚ ਬਾਹਰ ਆਏ ਆਓ ਪੰਡਤ ਜੀ ਲੰਘ ਆਓ ਆਜੋ ਸਾਹ ਸੰਗਤ ਮਹਿਤਾ ਕਲਿਆਣ ਦਾਸ ਜੀ ਆ ਗਏ ਤੇ ਉਸ ਵਕਤ ਪੰਡਤ ਹਰਦੇਵਾਲ ਕਹਿੰਦਾ ਮਹਿਤਾ ਕਲਿਆਣ ਦਾਸ ਮੈਂ ਤੇਰੇ ਨਾਨਕ ਦੇ ਦਰਸ਼ਨ ਕਰਨ ਆਇਆ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਵਿੜੇ ਵਿੱਚ ਆ ਗਏ ਬੜੇ ਅਦਬ ਨਾਲ ਮੰਜੀ ਢਾਹ ਦਿੱਤੀ ਗਈ ਇੱਕ ਸਾਫ਼ ਚਾਦਰ ਵਿਛਾਈ ਅਦਬ ਨਾਲ ਕਿਹਾ ਪੰਡਤ ਜੀ ਬੈਠੋ ਹੁਣ ਪੰਡਤ ਹਰਦੇਵਾਲ ਮੁਰਿਓ ਕਹਿੰਦਾ ਅੱਜ ਮੈਂ ਮੰਜੀ ਤੇ ਨਹੀਂ ਬੈਠਾਂਗਾ ਅੱਜ ਕੋਈ ਨੀਵੀਂ ਜਗ੍ਹਾ ਦਿਓ ਪਹੇ ਬੈਠਣ ਦੀ ਮੈਂ ਉੱਥੇ ਬਹਿਣਾ ਕਿਉਂ ਏ ਨਾਨਕ ਅੱਜ ਮੈਂ ਤੁਹਾਡੇ ਕੋਲੋਂ ਕੁਝ ਸਿੱਖਣ ਆਇਆ ਜਦੋਂ ਮੈਂ ਕਿਸੇ ਨੂੰ ਸਿਖਾਉਣ ਜਾਂਦਾ ਸੀ ਲੋਕ ਮੈਨੂੰ ਉੱਚੀ ਜਗ੍ਹਾ ਤੇ ਬਿਠਾਉਂਦੇ ਸਨ ਸਿੱਖਣ ਵਾਲੇ ਭੋਏ ਬੈਂਦੇ ਸਨ ਜਿਸ ਦਿਨ ਮੈਂ ਤੈਨੂੰ ਜਿੰਜੂ ਪਾ ਕੇ ਕੰਨ ਵਿੱਚ ਮੰਤਰ ਦੇਣ ਆਇਆ ਸੀ ਉਦੋਂ ਉੱਚੀ ਚੌਂਕੀ ਤੇ ਮੈਂ ਬੈਠਾ ਸੀ ਤੈਨੂੰ ਭੋਏ ਚੌਂਕੇ ਵਿੱਚ ਬਿਠਾਇਆ ਸੀ ਅੱਜ ਮੈਂ ਤੁਹਾਡੇ ਕੋਲੋਂ ਕੁਝ ਸਿੱਖਣ ਆਇਆ ਹੈ ਉੱਚੀ ਜਗ੍ਹਾ ਤੇ ਬੈਠੋ ਪਰ ਮੇਰੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਾਹਾਂ ਤੋਂ ਪਕੜ ਕੇ ਅਦਮ ਨਾਲ ਪੰਡਤ ਜੀ ਨੂੰ ਚਾਰ ਪਾਈ ਮੰਜੇ ਤੇ ਬਿਠਾ ਦਿੱਤਾ ਪਤਾ ਕਿਉਂ ਅਦਮ ਨਾਲ ਕਿਹਾ ਪੰਡਤ ਜੀ ਨਿਰੰਕਾਰ ਦੇ ਘਰ ਦਾ ਉਪਦੇਸ਼ ਸਭਲੇ ਬਰਾਬਰ ਹੁੰਦਾ ਹੈ ਇੱਥੇ ਉੱਚੇ ਨੀਵੇਂ ਬਹਿਣ ਵਾਲੀ ਗੱਲ ਨਹੀਂ ਹੈ ਤੇ ਪੰਡਤ ਹੱਥ ਜੋੜ ਕੇ ਕਹਿੰਦਾ ਮਹਾਰਾਜ ਮੇਰਾ ਜਨਮ ਸਫਲ ਹੋਵੇ ਕੋਈ ਐਸਾ ਮੈਨੂੰ ਉਪਦੇਸ਼ ਦਿਓ ਪਤਾ ਨਹੀਂ ਹੁਣ 2 ਸਾਲ ਉਮਰ ਹੈ 4 ਸਾਲ ਉਮਰ ਹੈ ਸਰੀਰ ਵਿਰਧ ਹੋ ਗਿਆ ਕੋਈ ਐਸਾ ਉਪਦੇਸ਼ ਦਿਓ ਕਿ ਮੇਰਾ ਜਨਮ ਸਫਲ ਹੋ ਜਾਏ ਕੋਈ ਐਸਾ ਉਪਦੇਸ਼ ਦਿਓ ਜਿਹੜਾ ਮੈਂ ਕਮਾ ਕੇ ਆਪਣਾ ਜਨਮ ਸਫਲ ਕਰ ਲਾ ਮੇਰਾ ਪ੍ਰਲੋਕ ਸੁਹੇਲਾ ਹੋ ਜਾਏ ਸ਼੍ਰੀ ਤੁਨ ਹਾਨੰਤ ਸਹਿ ਮਹਾਰਾਜ ਬੋਲੇ ਕਹਿੰਦੇ ਪੰਡਿਤ ਹਰਦੇਵਾਲ ਜੀ ਕੋਈ ਨਾ ਨਹੀਂ ਉਪਦੇਸ਼ ਦੇ ਦਿੰਨੇ ਆ ਬੈਠੋ ਕਹਿੰਦੇ ਸੁਣੋ ਧਿਆਨ ਨਾਲ ਸਰ ਪੰਡਿਤ ਜੀ ਸੁਣੋ ਮੋਰੋਂ ਪੰਡਤ ਹਰਦੇਵਾਲ ਨੇ ਕਿਹਾ ਇੱਕ ਮਿੰਟ ਰੁਕ ਜਾ ਨਾਨਕ ਮੇਰਾ ਵਿਰਧ ਸਰੀਰ ਹੈ ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਕਿਉਂਕਿ ਵਿਰਧ ਸਰੀਰ 70 ਵਰਿਆਂ ਦੀ ਉਮਰ ਹੋ ਚੁੱਕੀ ਮਹਾਰਾਜ ਮੈਨੂੰ ਹੁਣ ਗੱਲਾਂ ਭੁੱਲ ਜਾਂਦੀਆਂ ਨੇ ਇੱਕ ਮਿੰਟ ਰੁਕ ਜਾਓ ਮੈਨੂੰ ਕਲਮ ਦਵਾਤ ਸਿਆਹੀ ਕਾਗਜ਼ ਮੰਗਵਾਉਣ ਦਿਓ ਜੋ ਤੁਸੀਂ ਕਹੋਗੇ ਮੈਂ ਲਿਖ ਕੇ ਰੱਖ ਲਾਂਗਾ ਉਹਨੂੰ ਵਾਰ-ਵਾਰ ਯਾਦ ਕਰਾਂਗਾ ਫਿਰ ਮੈਨੂੰ ਯਾਦ ਰਹੇਗਾ ਮੈਨੂੰ ਲਿਖ ਲੈਣ ਦਿਓ ਤਾਗਜ਼ ਕਲਮ ਦਵਾਤ ਸਿਆਹੀ ਮੰਗਵਾਉਣ ਦਿਓ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਪੰਡਤ ਜੀ ਜੋ ਮੈਂ ਤੁਹਾਨੂੰ ਕਹਿਣਾ ਉਹਨੂੰ ਤਾਗਜ਼ ਕਲਮ ਨਾਲ ਲਿਖਣ ਦੀ ਲੋੜ ਨਹੀਂ ਹੈ ਮਾਰੇ ਕਿਉਂ ਪਾਤਸ਼ਾਹ ਨੇ ਕਾਗਜ਼ ਵੀ ਮੈਂ ਦੱਸਾਂਗਾ ਕਲਮ ਵੀ ਮੈਂ ਦੱਸਾਂਗਾ ਲਿਖਣ ਦੇ ਯੋਗਤ ਵੀ ਮੈਂ ਦੱਸਾਂਗਾ ਤੁਸੀਂ ਸਿਰਫ ਸੁਣੋ ਮਹਾਰਾਜ ਹੁਕਮ ਕਰੋ ਪਾਤਸ਼ਾਹ ਨੇ ਆਪਣੇ ਚਿੱਤ ਵਿੱਚੋਂ ਪਹਿਲਾਂ ਮੋਹ ਦਾ ਦਰਖਤ ਸਾੜੋ ਸਿਆਹੀ ਬਣਾਉਣੀ ਹੈ ਉਹ ਮੈਂ ਦਮਾਂਗਾ ਕਿਵੇਂ ਬਣਾਉਣਾ ਚਿੱਤ ਵਿੱਚੋਂ ਮੋਹ ਸਾੜ ਦਿਓ ਸਾੜੇ ਹੋਏ ਦਰਖਤ ਦੇ ਕੋਲਿਆਂ ਦੀ ਲੋਕ ਪੀਸ ਕੇ ਸਿਆਹੀ ਬਣਾਉਂਦੇ ਸੀ ਉਹਦੇ ਵਿੱਚ ਪੱਕਾ ਦਰਖਤਾਂ ਦਾ ਗੂੰਦ ਪਾਉਣਾ ਫਿਰ ਇੱਕ ਕਲਮ ਲੈਣੀ ਦਵਾਤ ਵਿੱਚ ਸਿਆਹੀ ਪਾ ਲੈਣੀ ਫਿਰ ਕਾਗਜ਼ ਉੱਤੇ ਲਿਖਣਾ ਪਾਤਸ਼ਾਹ ਨੇ ਕਹ ਸੁਣੋ ਹੁਣ ਪਹਿਲਾਂ ਜਿੱਤ ਵਿੱਚੋਂ ਮੋਹ ਦਾ ਦਰਖਤ ਸਾੜੋ ਜਿਹੜਾ ਵਾਰ-ਵਾਰ ਜਿੱਤ ਵਿੱਚ ਆਉਂਦਾ ਨਾ ਮੇਰਾ ਘਰ ਮੇਰੇ ਪੁੱਤਰ ਧੀਆਂ ਮੇਰੇ ਪੁੱਤੇ ਦੋਤੇ ਕਹਿੰਦੇ ਇਹ ਮੈਂ ਮੇਰੀ ਦਾ ਦਰਖਤ ਸਾੜਦੇ ਇਹ ਮੋਹ ਸਾੜਨੋ ਇਹ ਨਾਲ ਨਹੀਂ ਨਿਬੜਨਾ ਜੇਸਤਨ ਅੰਤ ਵੇਲਾ ਆਉਣੇ ਉਸ ਦਿਨ ਕੋਈ ਵੀ ਚੀਜ਼ ਸੰਸਾਰ ਤੋਂ ਤੁਹਾਡੇ ਨਾਲ ਨਹੀਂ ਜਾਏਗੀ ਤੁਹਾਡੇ ਪੁੱਤਰ ਧੀਆਂ ਪੁੱਤੇ ਦੋਤੇ ਕੁਟੰਬ ਵੱਤ ਤੋਂ ਵੱਧ ਸ਼ਮਸ਼ਾਨ ਘਟ ਤੱਕ ਜਾਣਗੇ ਇਸ ਤੋਂ ਅੱਗੇ ਨਹੀਂ ਰੱਬ ਦੀ ਦਰਗਾਹ ਵੇ ਸਿਰਫ ਰੱਬ ਦਾ ਨਾਮ ਨਾਲ ਜਾਣੇ ਇਸ ਲਈ ਮੋਹ ਨੂੰ ਸਾੜ ਦਿਓ ਇਹਦੇ ਵਿੱਚ ਰੋ ਪਰ ਇਹਦੇ ਨਾਲ ਮੋਹ ਨਾ ਕਰੋ ਇੱਕ ਚੀਜ਼ ਜ਼ਿੰਦਗੀ ਵਿੱਚ ਤੁਹਾਡੇ ਵੀ ਤੇ ਮੇਰੇ ਕੰਮ ਆਏਗੀ ਇੰਨੀ ਗਹਿਰੀ ਅਟੈਚਮੈਂਟ ਕਿਸੇ ਨਾਲ ਨਹੀਂ ਕਰਨੀ ਚਾਹੀਦੀ ਕਿ ਉਹਦੇ ਪਾਸੇ ਹੋਣ ਤੋਂ ਬਾਅਦ ਤੁਸੀਂ بیمار ਹੋ ਜਾਓ ਲੋਕਾਂ ਦੇ بیمار ਹੋਣ ਦਾ ਕਾਰਨ ਹੀ ਇਹ ਹੈ ਲੋਕਾਂ ਨੇ ਅਟੈਚਮੈਂਟ ਇੰਨੀ ਗਹਿਰੀ ਕਰ ਲਈ ਦਿਲ ਦੀ ਪਦਾਰਥ ਆਪਣੀ ਜਗ੍ਹਾ ਤੋਂ ਹਿੱਲ ਜਾਂਦਾ ਹੈ ਕੋਈ ਚੀਜ਼ ਆਪਣੀ ਜਗ੍ਹਾ ਤੇ ਸਥਿਰ ਨਹੀਂ ਰਹੇਗੀ ਇਹ ਕੁਦਰਤ ਦਾ ਨਿਯਮ ਹੈ 24 ਘੰਟਿਆਂ ਵਿੱਚ ਧਰਤੀ ਚੱਕਰ ਪੂਰਾ ਕਰ ਲੈਂਦੀ ਹੈ ਇੱਕ ਜਗ੍ਹਾ ਤੇ ਨਹੀਂ ਰੁਕਦੀ ਜੇ ਧਰਤੀ ਰੁਕ ਜਾਏ ਧਰਤੀ ਰਹਿ ਨਹੀਂ ਸਕਦੀ ਚਲੋ ਬਾਹਰਲੀ ਗੱਲ ਛੱਡੋ ਆਪਣੇ ਸਰੀਰ ਵਿੱਚ ਬਲੱਡ ਸਰਕੂਲੇਸ਼ਨ ਚੱਲਦਾ ਜੇ ਇਹ ਬਲੱਡ ਸਰਕੂਲੇਸ਼ਨ ਰੁਕ ਜਾਏ ਤਾਂ ਬੰਦਾ ਉਸੇ ਵਕਤ ਬਿਮਾਰ ਹੋ ਜਾਏਗਾ ਆਪਣੇ ਆਪ ਸੁੱਤਿਆਂ ਪਿਆ ਵੀ ਚੱਲ ਰਿਹਾ ਤੁਸੀਂ ਸਰੀਰ ਕਰਕੇ ਸੋਝੋ ਦਿਲ ਦੀ ਧੜਕਣ ਤਾਂ ਵੀ ਚੱਲ ਰਹੀ ਹੈ ਰੁਕ ਨਹੀਂ ਸਕਦੀ ਕੋਈ ਚੀਜ਼ ਕੁਦਰਤ ਦੇ ਨਿਯਮ ਵੇ ਸਭ ਕੁਝ ਚੱਲ ਰਿਹਾ ਹੈ ਲੱਖ ਯਤਨ ਕਰੋ ਕੋਈ ਬੰਦਾ ਆਪਣੀ ਉਮਰ ਨਹੀਂ ਰੋਕ ਸਕਦਾ ਕੋਈ ਕਹਿ ਸਕਦਾ ਮੈਂ ਬੁੱਢਾ ਨਹੀਂ ਹੋਣਾ ਹੋ ਕੇ ਰਹਗਾ ਕੋਈ ਕਹਿ ਸਕਦਾ ਕਿ ਮੈਂ ਤਾਂ ਬੱਚਾ ਹੀ ਰਹਿਣਾ ਮੈਂ ਜਵਾਨ ਹੋਣਾ ਹੀ ਨਹੀਂ ਕੋਈ ਕਹਿ ਸਕਦਾ ਮੈਂ ਜਵਾਨ ਹੀ ਰਹਿਣਾ ਬੁੱਢਾ ਨਹੀਂ ਹੋਣਾ ਹੋ ਕੇ ਰਹੇਗਾ ਕਿਉਂ ਕੁਦਰਤ ਦੇ ਨਿਯਮ ਦੇ ਸਭ ਕੁਝ ਤੁਰ ਰਿਹਾ ਹੈ ਇਸ ਲਈ ਇੰਨੀ ਗਹਿਰੀ ਅਟੈਚਮੈਂਟ ਪੁੱਤਰ ਧੀਆਂ ਪਰਿਵਾਰ ਕਾਰੋਵਾਰ ਸੰਸਾਰ ਨਾਲ ਨਹੀਂ ਪਾਉਣੀ ਚਾਹੀਦੀ ਕਿ ਉਹ ਚੀਜ਼ ਤੁਹਾਡੇ ਰਸਤੇ ਵਿੱਚ ਰੁਕਾਵਟ ਬਣਦੀ ਹੈ ਬਾਤਿਨ ਦਾ ਮਾਇਆ ਵਰਤਣ ਵਾਸਤੇ ਹੈ ਕਿ ਸੰਸਾਰ ਵਿੱਚ ਚੀਜ਼ਾਂ ਵਰਤੀਆਂ ਜਾ ਸਕਦੀਆਂ ਨੇ ਇਹਦੀ ਵਰਤੋਂ ਕਰੋ ਪਰ ਇਹ ਚੀਜ਼ਾਂ ਨਾਲ ਮੋਹ ਨਾ ਪਾਓ ਕਿਉਂ ਇਸ ਮੋਹ ਨੇ ਤੈਨੂੰ ਜਨਮ ਮਰਨ ਵਿੱਚ ਪਾ ਦੇਣਾ। ਹਜ਼ੂਰ ਨੇ ਕਿਹਾ ਪੰਡਤ ਹਰਦੇਵਾਲ ਜੀ ਮੋਹ ਦਾ ਦਰਖਤ ਸਾੜ ਦਿਓ। ਚਿੱਤ ਵਿੱਚੋਂ ਕੱਢ ਦਿਓ ਪੁੱਤ ਧੀਓ ਪੋਤੇ ਦੋਤੇ ਵਿਚਰੋ ਪਰਿਵਾਰ ਦੇ ਪਰ ਮੋਹ ਨਾ ਕਰੋ। ਮarre ਠੀਕ ਹੈ। ਕਹਿੰਦੇ ਮੋਹ ਦਾ ਦਰਖਤ ਸਾੜ ਕੇ ਉਹਦੀ ਬਣਾਓ ਸਿਆਹੀ ਪ੍ਰੇਮ ਦੀ ਲੋ ਕਲਮ ਔਰ ਮਤ ਨੂੰ ਬਣਾਓ ਕਾਗਜ਼ ਜੋ ਉਸ ਕਾਗਜ਼ ਤੇ ਲਿਖਣਾ ਉਹ ਮੈਂ ਦੱਸਾਂਗਾ ਮਹਾਰਾਜ ਦਸੋ ਹੁਣ ਪੰਡਤ ਹਰਦੇਵਾਲ ਬਹਿ ਗਏ ਨੇ ਪਾਤਸ਼ਾਹ ਨੂੰ ਉਪਦੇਸ਼ ਦੇਣ ਲੱਗੇ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਚਨ ਕਹੇ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸ੍ਰੀ ਰਾਗ ਵਿੱਚ ਸ਼ਬਦ ਆਉਂਦਾ ਹੈ ਉੱਥੇ ਪਾਤਸ਼ਾਹ ਨੇ ਬਚਨ ਕਹੇ ਸ੍ਰੀ ਰਾਗ ਮੁਹੱਲਾ ਪਹਿਲਾ ਜਾਲ ਮੋ ਮਸ ਘਸ ਕਰ ਮਸ ਮਿਨੰਗ ਸਿਆਈ ਕਹਿੰਦੇ ਜਾਲ ਮੋ ਮਸ ਤਸ ਕਰ ਮਤ ਕਾਗਜ਼ ਕਰ ਸਾਰ ਭਾਉ ਕਲਮ ਪ੍ਰੇਮ ਦੀ ਕਲਮ ਲਓ ਭਾਉ ਕਲਮ ਕਰ ਚਿੱਤ ਲਖਾਰੀ ਚਿੱਤ ਲਾ ਕੇ ਲਿਖਿਓ ਇਹ ਨਾ ਹੋਵੇ ਚਿੱਤ ਬੱਚੇ ਮੇਤ ਰਿਆ ਫਿਰਦਾ ਕਹਿੰਦੇ ਲਿਖੋ ਇਹ ਲਿਖਿਆ ਦਰਗਾਹ ਤੱਕ ਜਾਣੇ ਹੁਣ ਭਉ ਕਲਮ ਕਰ ਚਿੱਤ ਲਖਾਰੀ ਗੁਰਪੁਸ਼ ਲਖਵੀ ਚਾਰ ਮਰ ਕੀ ਲਖਣਾ ਹਜ਼ੂਰ ਕਹਿੰਦੇ ਲਖਨਾਮ ਸਾਲਾ ਲਖ ਅਖਵਾਹ ਗੁਰੂ ਲਖਨਾਮ ਸਾਲਾ ਲਖ ਲਖ ਅੰਤ ਨ ਪਾਰਵਾ ਸਰਤੀ ਕਰਕੇ ਰੱਬ ਦਾ ਨਾਮ ਚਿੱਤ ਜੋੜ ਕੇ ਕਉ ਨਾਲ ਜਪੋ ਕੋਈ ਉਹਦਾ ਅੰਤ ਨਹੀਂ ਹੈ ਮਹਾਰਾਜ ਕਿਵੇਂ ਜਪਨੇ ਸਹਿਬ ਕਹਿੰਦੇ ਰਾਮ ਕਹੋ ਇੱਕ ਵਾਰ ਆਖੋ ਸਤਨਾਮ ਸ੍ਰੀ ਇੱਕ ਗੁਰੂ ਨਾਨਕ ਦਾ ਘਰ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਹੈ ਜਿਹਦੇ ਵਿੱਚੋਂ Hindu ਬੈਠਾ ਉਹਨੂੰ ਵੀ ਉਪਦੇਸ਼ ਰਹਾਂਦਾ ਹੈ ਸਿੱਖ ਬੈਠਾ ਉਹਨੂੰ ਵੀ ਰੱਬ ਦੇ ਸਤਨਾਮ ਵਾਹਿਗੁਰੂ ਦਾ ਉਪਦੇਸ਼ ਕੋਈ ਮੁਸਲਮਾਨ ਬੈਠਾ ਉਹਨੂੰ ਵੀ ਅੱਲਾਹ ਦੇ ਨਾਮ ਦਾ ਉਪਦੇਸ਼ ਕੋਈ ਹੋਰ ਕਿਸੇ ਧਰਮ ਮਤ ਮਜ਼ਬ ਦਾ ਬੈਠਾ ਹਰੀ ਰਾਮ ਅੱਲਾਹ ਵਾਹਿਗੁਰੂ ਗੋਵਿੰਦ ਗੋਪਾਲ ਵਿट्ठਲ ਧਰਨੀ ਤਾਂ ਨਾਰਾਇਣ ਸਾਰੇ ਨਾਮਾਂ ਦਾ ਉਪਦੇਸ਼ ਸਾਧ ਸੰਗਤ ਦੁਨੀਆ ਦੇ ਕਿਸੇ ਗ੍ਰੰਥ ਵਿੱਚੋਂ ਉਪਦੇਸ਼ ਨਹੀਂ ਪਾਤਸ਼ਾਹ ਨੇ ਕਿ ਐਦਾਂ ਜਪੋ ਪੰਡਤ ਜੀ ਰਾਮ ਕਹੋ ਗੁਰੂ ਨਾਨਕ ਸਾਹਿਬ ਦੂਜਿਆਂ ਨੂੰ ਕੀ ਜਪਾਉਂਦੇ ਸਤਨਾਮ ਦਾ ਮੰਤਰ ਫੈਰਾਇਆ ਅੱਜ ਪੰਡਤ ਉਪਦੇਸ਼ ਲੈਣ ਆਇਆ ਉਹਨੂੰ ਇਹ ਥੋੜੀ ਕਿ ਤੂੰ ਸਤਨਾਮ ਕਹ। ਇਹਦਾ ਮਤਲਬ ਜਿਹੜਾ ਉਹਨੇ ਇੰਨੇ ਸਾਲ ਰਾਮ ਰਾਮ ਜਪਿਆ ਉਹ ਵਿਅਰਥ ਹੈ। ਨਹੀਂ। ਉਹਨੂੰ ਕਿਹਾ ਤੂੰ ਰਾਮ ਕਹ। ਤੂੰ ਇਹਦੇ ਨਾਲ ਹੀ ਪਹੁੰਚਣਾ। ਪੜੋ। ਹਜ਼ੂਰ ਨੇ ਕਿਹਾ ਰਾਮ ਕਹੋ। ਰਾਮ ਕਹੋ ਚਿਤ ਲਾਏ ਮਹਾਰਾਜ ਇਹਦੇ ਨਾਲ ਕੀ ਹੋਏਗਾ ਕਹਿੰਦੇ ਹਰ ਜਸ ਵੱਖਰ ਲੈ ਚੱਲੋ ਸੋ ਦੇਖੇ ਪਤਿਆਏ ਭਾਈ ਰੇ ਰਾਮ ਕਹੋ ਚਿਤ ਲਾਏ ਪੰਡਤ ਹਰਦੇਵਾਲ ਨੇ ਹਾਲ ਹੋ ਗਿਆ ਜਿਨ ਕੋ ਨਦਰ ਕਰਮ ਤਿੰਨ ਤਾਰ ਨਾਨਕ ਨਜ਼ਰੀ ਨਦਰ ਨਿਹਾਲ ਹਜ਼ੂਰ ਨੇ ਉਹਨੂੰ ਨਦਰ ਹੀ ਨਦਰ ਨਿਹਾਲ ਕਰ ਦਿੱਤਾ। ਔਰ ਸਾਧ ਸੰਗਤ ਗੁਰੂ ਦੇ ਘਰ ਵਿੱਚ ਕੋਈ ਵੀ ਆਵੇ। ਸਾਰਿਆਂ ਵਾਸਤੇ ਸਰਵ ਸੰਜਾ ਉਪਦੇਸ਼ ਹੈ। ਇੱਥੇ ਖੱਤਰੀ, ਬ੍ਰਾਹਮਣ, ਸ਼ੂਦ, ਵੈਸ਼ ਉਪਦੇਸ਼ ਚੋਂ ਵਰਨਾ ਕੋ ਸੰਜਾ। ਸਾਧ ਸੰਗਤ ਕਿਸੇ ਵੀ ਧਰਮ ਮਤ ਮਜ਼ਬ ਦਾ ਬੰਦਾ ਹੋਵੇ ਉਹਦੇ ਲਈ ਉਪਦੇਸ਼ ਹੈ। ਔਰ ਬੜੀ ਕਮਾਲ ਦੀ ਗੱਲ ਹੈ। ਨਾ ਇੱਥੇ ਸਾਧ ਸੰਗਤ ਕੋਈ ਪੈਸਾ ਲੱਗਦਾ ਹੈ। ਨਾ ਕੋ ਕੱਪੜਿਆਂ ਦੀ ਕੀਮਤ ਹੋਵੇ ਬਹੁਤ ਮਹਿੰਗੇ ਕੱਪੜੇ ਪਾਏ ਤੂੰ ਤਾਂ ਤੁਸੀਂ ਸੰਗਤ 'ਚ ਬਹਿ ਸਕਦਾ। ਇੱਕ ਛੋਟਾ ਜਿਹਾ ਨੁਕਤਾ ਹੋਰ ਮੈਂ ਤੁਹਾਡੇ ਸਮੱਖ ਰੱਖਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸਵਾਲ ਕੀਤਾ ਸਿੱਧ ਜੋਗੀ ਨੇ। ਮੈਂ ਰਾਤ ਨੂੰ ਇੱਕ ਲਾਈਵ ਤੇ ਬੇਨਤੀ ਕਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇੱਕ ਬਾਣੀ ਹੈ ਜੇ ਤਾਂ ਨਾਮ ਹੀ ਸਿੱਧ ਗੋਸਟ ਹੈ ਉਹਦੇ ਵਿੱਚ 350 ਤੋਂ ਵੱਧ ਪੁਹਚਨ ਕੀਤੇ ਗਏ ਗੁਰੂ ਨਾਨਕ ਸਾਹਿਬ ਮਹਾਰਾਜ। ਔਰ ਮੈਂ ਇਹ ਰਾਹਤ ਬੇਨਤੀ ਕਰੀ ਹਾਂ ਸਾਥ ਸੰਗਤ ਜੇ ਕਿਸੇ ਦੇ ਇੰਟਰਵਿਊ ਲੈਣੀ ਹੋਵੇ ਨਾ ਤੁਸੀਂ ਇੰਟਰਵਿਊ ਵੇਖਦੇ ਰਹਿੰਦੇ ਹੋ ਇੰਟਰਵਿਊ ਦਿੰਦੇ ਵੀ ਨਹੀਂ ਬੱਚੇ ਅੱਜਕੱਲ ਨੌਕਰੀਆਂ ਵਾਸਤੇ ਬਾਹਰ ਜਾਣ ਵਾਸਤੇ ਜਿਸ ਨੇ ਇੰਟਰਵਿਊ ਲੈਣੀ ਹੈ ਜਿਹਦੀ ਇੰਟਰਵਿਊ ਕੀਤੀ ਜਾ ਰਹੀ ਹੈ ਇੰਟਰਵਿਊ ਲੈਣ ਵਾਲਾ ਸਵਾਲ ਉਹ ਕਰਦਾ ਜਿਹਦੇ ਜਵਾਬ ਉਹਨੂੰ ਪਤਾ ਹੁੰਦੇ ਨਹੀਂ 99% 99% ਇੰਟਰਵਿਊ ਲੈਣ ਵਾਲੇ ਨੂੰ ਸਵਾਲ ਦਾ ਜਵਾਬ ਪਤਾ ਹੁੰਦਾ ਤਾਂ ਉਹ ਸਵਾਲ ਕਰਦਾ ਦੂਜੇ ਇਹ ਨਹੀਂ ਵੀ ਉਹਨੂੰ ਪਤਾ ਹੀ ਨਹੀਂ ਉਹ ਸਵਾਲ ਕਰ ਰਿਹਾ ਜਿਹੜੇ ਸਵਾਲ ਜੋਗੀ ਕਰ ਰਹੇ ਨੇ ਉਹਨਾਂ ਦਾ ਅਨਸਰ ਉਹਨਾਂ ਨੂੰ ਪਤਾ ਹੈ ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਉਹ ਪੁੱਛ ਰਹੇ ਨੇ ਸਵਾਲ ਜਵਾਬ ਸ਼ੁਰੂ ਹੋਏ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦੇ ਅਸੀਂ ਤੁਹਾਡੇ ਤੋਂ ਕੋਈ ਸਵਾਲ ਪੁੱਛਣੇ ਨੇ ਵਿਚਾਰ ਕਰਨੀ ਹੈ ਜਦੋਂ ਗੱਲ ਵਿਚਾਰ ਦੀ ਚੱਲੀ ਗੋਦੰਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਵਿਚਾਰ ਸ਼ੁਰੂ ਕਰੋਗੇ ਤੇ ਇੱਕ ਪ੍ਰਿੰਸੀਪਲ ਸੈੱਟ ਕਰੋ ਤਾਂ ਉਹਦੇ ਵਿੱਚ ਕੋਈ ਸ਼ਰਤ ਹੈ ਪਹਿਲਾਂ ਉਹ ਸ਼ਰਤ ਪੂਰੀ ਰੱਖਿਓ ਸ਼ਰਤ ਕੀ ਹੈ ਕਿਸੇ ਵੀ ਸਵਾਲ ਜਵਾਬ ਚਰਚਾ ਵਿਚਾਰ ਦਾ ਕੋਈ ਪ੍ਰਿੰਸੀਪਲ ਸੈੱਟ ਕਰਨਾ ਪੈਂਦਾ ਹੈ ਕਿ ਇਹਦੇ ਅੰਦਰ ਹੀ ਵਿਚਾਰ ਹੋਏਗੀ ਇਸ ਤੋਂ ਬਾਹਰ ਨਹੀਂ ਇਹ ਨਹੀਂ ਵੇ ਇੱਕ ਗੱਲ ਜਗਰਾਉਣ ਦੀ ਸ਼ੁਰੂ ਕਰ ਲਈਏ ਦੂਜੀ ਗੁਰਦਾਸਪੁਰ ਦੀ ਸ਼ੁਰੂ ਕਰ ਲਈਏ ਐ ਨਹੀਂ ਵਿਚਾਰ ਹੁੰਦੀ ਵਿਚਾਰ ਇੱਕ ਦਾਇਰੇ ਵਿੱਚ ਇੱਕ ਪ੍ਰਿੰਸੀਪਲ ਸੈੱਟ ਕੀਤਾ ਜਾਂਦਾ ਉਹਨਾਂ ਨੇ ਕਿਹਾ ਮਹਾਰਾਜ ਦੱਸੋ ਬਾਤਸ਼ਾਨ ਅੰਕਾਂ ਵਿਚਾਰ ਕਰਨੀ ਹੈ ਤੇ ਇੱਕ ਸ਼ਰਤ ਹੈ ਸ਼ਰਤ ਇਹ ਵੀ ਤੁਸੀਂ ਸਵਾਲ ਕਰਿਓ ਮੈਂ ਜਵਾਬ ਦਵਾਂਗਾ ਮੈਂ ਸਵਾਲ ਕਰ ਤੁਸੀਂ ਜਵਾਬ ਦਿਓਗੇ ਇਹਨੂੰ ਕਹਿੰਦੇ ਨੇ ਵਿਚਾਰ ਪਰ ਇਹਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਿਆ ਜਾਏ ਝਗੜਾ ਨਹੀਂ ਕਰੋਗੇ